ਫਰਮਾਨ ਕਰਦੇ ਆ ਕਿ ਜੋ ਆਪਾਂ ਕਹਿੰਦੇ ਆ ਕਿ ਦਾਣਾ ਪਾਣੀ ਦੀ ਖੇਡ ਹੈ, ਜਿੱਥੇ ਮਨੁੱਖ ਦਾ ਚੋਗਾ ਲਿਖਿਆ ਉਹਨੂੰ ਖਾਣਾ ਪੈਂਦਾ ਹੈ, ਉਹ ਗੱਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਅੰਦਰ ਵੀ ਕਹਿੰਦੇ ਹਨ। ਹੁਕਮ ਹੋਆ ਹਾਸਲ ਤਦੇ ਹੋਏ ਨਿਬੜਿਆ ਹੰਢੈ ਜੀ ਕਮਾਂਦੇ। ਸਤਿਗੁਰੂ ਜੀ ਕਹਿੰਦੇ ਆ ਜਦੋਂ ਮਾਲਕ ਦਾ ਹੁਕਮ ਹੋਇਆ ਤਦੋਂ ਇਹ ਫੈਸਲਾ ਹੋਇਆ ਕਿ ਉਸ ਲੇਖ ਅਨੁਸਾਰ ਜੀਵ ਆਪਣੇ ਕਰਮਾਂ ਨੂੰ ਕਮਾਉਂਦੇ ਫਿਰਦੇ ਹਨ। ਆਖੋ ਸਤਨਾਮ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਸਾਡਾ ਕੋਈ ਜ਼ੋਰ ਨਹੀਂ ਹੈ ਕਿ ਅਸੀਂ ਕੇਵਲ ਇੱਥੇ ਹੀ ਖਾਣਾ ਹੈ ਜਾਂ ਅਸੀਂ ਉੱਥੇ ਨਹੀਂ ਖਾਣਾ, ਜਾਂ ਅਸੀਂ ਉੱਥੇ ਜਾਣਾ ਹੈ ਜਾਂ ਉੱਥੇ ਨਹੀਂ ਜਾਣਾ ਹੈ। ਆਪਣੇ ਘਰ ਵਿੱਚ ਖਾਂਦਿਆਂ ਖਾਂਦਿਆਂ ਪਤਾ ਨਹੀਂ ਕਿੱਥੇ ਪਰਮੇਸ਼ਰ ਵੱਲੋਂ ਡਿਊਟੀ ਲੱਗ ਜਾਏ, ਕਿਹੜੇ ਦੇਸ਼ ਵਿੱਚ ਖਾਣਾ ਪੈ ਜੇ, ਕਿੱਥੇ ਜਾ ਕੇ ਖਾਣਾ ਪੈ ਜੇ, ਕਿਤੇ ਹਸਪੀਟਲ ਵਿੱਚ ਜਾ ਕੇ ਖਾਣਾ ਪੈ ਜੇ, ਪਤਾ ਨਹੀਂ ਕਿੱਥੇ ਜਾ ਕੇ ਸਾਨੂੰ ਖਾਣਾ ਪੈ ਸਕਦਾ ਹੈ। ਕਿਉਂਕਿ ਸਤਿਗੁਰੂ ਜੀ ਦੱਸਦੇ ਆ ਕਿ ਸਾਡੀ ਜਿਹੜੀ ਨੱਥ ਹੈ ਉਹ ਮਾਲਕ ਦੇ ਹੱਥ ਵਿੱਚ ਆ, ਉਹ ਆਪਣੇ ਹਿਸਾਬ ਨਾਲ ਚਲਾ ਰਿਹਾ। ਸਾਨੂੰ ਭੁਲੇਖਾ ਜ਼ਰੂਰ ਹੈ ਕਿ ਅਸੀਂ ਆਪਣੇ ਆਪ ਚੱਲ ਰਹੇ ਹਾਂ ਜਾਂ ਆਪਣੀ ਬੁੱਧ ਦੇ ਨਾਲ ਆਪਾਂ ਕੰਮ ਕਰ ਰਹੇ ਹਾਂ ਜਾਂ ਆਪਣੇ ਦਿਮਾਗ ਦੇ ਨਾਲ ਕੰਮ ਕਰ ਰਹੇ ਹਾਂ। ਮਹਾਰਾਜ ਕਹਿੰਦੇ ਨਹੀਂ, ਇਹ ਤੇਰਾ ਭੁਲੇਖਾ ਹੈ, ਤੂੰ ਭਾਵਨਾ ਨਾਲ ਜੁੜ ਕੇ ਉਹਨੂੰ ਸਮਝਣਾ ਕਰ। ਸੁੱਖ ਕਿਸੇ ਚੀਜ਼ ਵਿੱਚ ਵੀ ਨਹੀਂ ਹੈ, ਸੁੱਖ ਸਮਝ ਵਿੱਚ ਤੇ ਗੁਰੂ ਦੇ ਉਪਦੇਸ਼ ਵਿੱਚ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਵੇਖ, ਨੱਕ ਨੱਥ ਖਸਮ ਹੱਥ, ਕਿ ਸਾਡੀ ਨੱਥ ਹੈ ਜਿਹੜੀ ਉਹ ਮਾਲਕ ਦੇ ਹੱਥ ਵਿੱਚ ਹੈ, ਕਿਰਤ ਧੱਕੇ ਦੇ। ਉਹ ਮਾਲਕ ਪਿਛਲੇ ਕੀਤੇ ਕਰਮਾਂ ਅਨੁਸਾਰ ਹੀ ਇਹ ਬਣਿਆ ਸੁਭਾਅ ਹੁਣ ਧੱਕ ਕੇ ਚੱਲਿਆ ਜਾ ਰਿਹਾ ਹੈ। ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੀ। ਮਹਾਰਾਜ ਕਹਿੰਦੇ ਇਹ ਗੱਲ ਸੱਚ ਹੈ ਵੀ ਮਾਲਕ ਜਿੱਥੇ ਰੱਖੇ ਉੱਥੇ ਰਹਿਣਾ ਪੈਂਦਾ ਹੈ। ਮਾਲਕ ਜਿੱਥੇ ਖਵਾਉਣਾ ਚਾਹੁੰਦਾ ਹੈ ਉੱਥੇ ਖਾਣਾ ਪੈਂਦਾ ਹੈ। ਜਿੱਥੇ ਜੀਵ ਦਾ ਦਾਣਾ ਪਾਣੀ ਲਿਖਿਆ ਹੁੰਦਾ ਹੈ, ਜਿੱਥੇ ਜੀਵ ਦਾ ਦਾਣਾ ਪਾਣੀ ਹੈ ਉੱਥੇ ਉਹਨੂੰ ਖਾਣਾ ਹੀ ਪੈਂਦਾ ਹੈ। ਇਸ ਕਰਕੇ ਤੂੰ ਚਿੰਤਾ ਨਾ ਕਰ, ਤੂੰ ਆਪਣੀ ਮਿਹਨਤ ਕਰ ਸਕਦਾ ਹੈ, ਪਰ ਜੋ ਮਾਲਕ ਨੂੰ ਮਨਜ਼ੂਰ ਹੈ ਹੋਣਾ ਉਵੇਂ ਹੀ ਆ।
ਹਾਂ, ਤੇਰੇ ਕੋਲ ਸਿਮਰਨ ਹੈ, ਤੇਰੇ ਕੋਲ ਅਰਦਾਸ ਜ਼ਰੂਰ ਹੈ, ਤੂੰ ਅਰਦਾਸ ਕਰ। ਅਗਰ ਉਹਨੂੰ ਭਾ ਗਿਆ ਤਾਂ ਫਿਰ ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਉਹ ਦਾਤੇ ਨੇ ਦਾਤ ਆਪਣੇ ਹੱਥ ਦੇ ਉੱਪਰ ਰੱਖੀ ਹੋਈ ਹੈ, ਜੋ ਉਹਨੂੰ ਭਾਉਂਦਾ ਉਹਨੂੰ ਦਾਤ ਦੇ ਦਿੰਦਾ ਹੈ। ਆਖੋ ਸਤਨਾਮ। ਸਭੇ ਗੱਲਾਂ ਆਪ ਥਾਟ ਬਹਾਲੀਓ। ਫਿਰ ਅੱਗੇ ਪੌੜੀ ਵਿੱਚ ਦੱਸਦੇ ਆ ਸਤਿਗੁਰੂ ਜੀ ਕਿ ਮਾਲਕ ਨੇ ਆਪ ਹੀ ਸਾਰੀਆਂ ਜਗਤ ਬਿਉਂਤਾਂ ਨੇ ਜਿਹੜੀਆਂ ਉਹ ਬਣਾ ਕੇ ਕਾਇਮ ਕੀਤੀਆਂ ਹੋਈਆਂ ਨੇ। ਆਖੋ ਸਤਨਾਮ। ਸਭੇ ਗੱਲਾਂ ਆਪ ਥਾਟ ਬਹਾਲਿਓ। ਮਾਲਕ ਨੇ ਆਪ ਇਹ ਜਗਤ ਬਿਉਂਤਾਂ ਬਣਾਈਆਂ ਹੋਈਆਂ ਹਨ, ਉਹੀ ਬਿਧ ਬਣਾਉਂਦਾ ਹੈ। ਆਪੇ ਰਚਨ ਰਚਾਏ ਆਪੇ ਹੀ ਘਾਲਿਓਨ। ਆਪ ਹੀ ਸੰਸਾਰ ਦੀ ਰਚਨਾ ਰਚ ਕੇ ਆਪ ਹੀ ਉਹ ਪਰਮਾਤਮਾ ਉਹਨੂੰ ਨਾਸ ਕਰਦਾ ਹੈ। ਰਚਨਾ ਵੀ ਉਹ ਰਚਦਾ ਹੈ ਤੇ ਨਾਸ ਵੀ ਉਹ ਪਰਮਾਤਮਾ ਕਰਦਾ ਹੈ। ਆਪੇ ਰਚਨ ਰਚਾਏ ਆਪੇ ਹੀ ਘਾਲਿਓ, ਆਪੇ ਜੰਤ ਉਪਾਏ ਆਪ ਪ੍ਰਤਪਾਲਿਓ ਨ। ਆਪ ਹੀ ਜੀਵਾਂ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਉਹਨਾਂ ਨੂੰ ਪਾਲਦਾ ਹੈ। ਨਿਮਖ ਨਿਮਖ ਸਵਾਸ ਸਵਾਸ, ਜੋ ਸਵਾਸ ਉਹਨੇ ਦਿੱਤਾ ਹੈ ਉਸ ਸਵਾਸ ਦੇ ਉੱਪਰ ਉਹ ਪਰਮਾਤਮਾ ਪਹਿਰਾ ਦੇ ਰਿਹਾ। ਕਈ ਵਾਰੀ ਪੜ੍ਹਿਆ ਸ਼ਬਦ ਆਪਾਂ ਵੀ ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਕਿ ਉਹ ਸਾਡਾ ਮਾਲਕ ਪਰਮੇਸ਼ਵਰ ਜੋ ਸਾਨੂੰ ਪਾਲ ਰਿਹਾ ਹੈ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਉਹ ਸਾਡਾ ਮਾਲਕ ਹੈ। ਨਿਮਖ ਨਿਮਖ ਹਰ ਪਲ ਪਲ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ ਹਮ ਬਾਰਿਕ ਤੁਮਰੇ ਧਾਰੇ। ਅਸੀਂ ਤੇਰੇ ਬੱਚੇ ਹਾਂ, ਏਕ ਪਿਤਾ ਏਕਸ ਕੇ ਹਮ ਬਾਰਿਕ। ਤੂੰ ਮੇਰਾ ਗੁਰਹਾਈ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲ ਹੋ, ਹਮ ਬਾਰਿਕ ਤੁਮਰੇ ਧਾਰੇ। ਜੇਵਾ ਏਕ, ਤੇਰੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜੇਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਹੀਐ। ਤੂੰ ਬੜਾ ਵੱਡਾ ਹੈ, ਅਸੀਂ ਮੱਛੀ ਦੀ ਨਿਆਈ ਹਾਂ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਮੈਂ ਮੱਛੀ ਹਾਂ, ਤੂੰ ਦਰਿਆ ਹੈ, ਮੈਂ ਅੰਤ ਨਹੀਂ ਪਾ ਸਕਦੀ ਤੇਰਾ। ਤੂੰ ਬੜਾ ਵੱਡਾ ਸਮੁੰਦਰ ਹੈ, ਮੈਂ ਤੇਰੇ ਵਿੱਚ ਗੋਤੇ ਖਾ ਸਕਦੀ ਹਾਂ, ਆਪਣਾ ਜੀਵਨ ਜਿਉ ਸਕਦੀ ਹਾਂ, ਪਰ ਮੈਂ ਤੇਰਾ ਅੰਤ ਨਹੀਂ ਪਾ ਸਕਦੀ, ਕਿਉਂਕਿ ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਜੇਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਕੋਟ ਅਪਰਾਧ ਹਮਾਰੇ ਖੰਡੋ, ਤੁਸੀਂ ਕਰੋੜਾਂ ਪਾਪਾਂ ਦੇ ਨਾਸ ਕਰਨ ਵਾਲੇ ਹੋ। ਕੋਟ ਅਪਰਾਧ ਹਮਾਰੇ ਖੰਡੋ, ਅਨਕ ਵਿਧੀ ਸਮਝਾਵੋ। ਤੁਸੀਂ ਅਨੇਕਾਂ ਵਿਧੀਆਂ ਕਰਕੇ ਸਾਨੂੰ ਸਮਝਾਉਣਾ ਕਰਦੇ ਹੋ। ਹਮ ਅਗਿਆਨ ਅਲਪ ਮਤ ਥੋਰੀ, ਅਸੀਂ ਤੇ ਅਗਿਆਨੀ ਹਾਂ, ਸਾਨੂੰ ਗਿਆਨ ਨਹੀਂ ਹੈ। ਹਮ ਅਗਿਆਨ ਅਲਪ ਮਤ ਥੋਰੀ, ਸਾਡੀ ਮੱਤ ਬੜੀ ਛੋਟੀ ਹੈ। ਅਸੀਂ ਬਹੁਤ ਸ਼ੰਕੇ ਕਰਦੇ ਹਾਂ, ਅਸੀਂ ਬਹੁਤ ਕੁਝ ਸੋਚਦੇ ਹਾਂ, ਕਿਉਂਕਿ ਸਾਡੀ ਮੱਤ ਅਗਿਆਨਤਾ ਦੇ ਵੱਸ ਹੈ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਣ ਬਿਰਦ ਰਖਾਵੋ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰੱਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਅਸੀਂ ਤੇ ਤੇਰੇ ਗੁਲਾਮ ਹਾਂ ਤੇ ਤੂੰ ਸਾਡੀ ਰੱਖਿਆ ਕਰਨ ਵਾਲਾ ਹੈ। ਆਪੇ ਜੰਤ ਉਪਾਏ ਆਪ ਪ੍ਰਤਪਾਲਿਓ। ਇਸ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਆ ਇਸ ਪੌੜੀ ਦੇ ਅੰਦਰ ਕਿ ਅਸਾਂ ਜੀਵਾਂ ਨੂੰ ਪੈਦਾ ਕਰਕੇ ਤੂੰ ਆਪ ਹੀ ਪਾਲਣ ਵਾਲਾ ਹੈ। ਦਾਸ ਰਖੇ ਕੰਠ ਲਾਏ ਨਦਰ ਨਿਹਾਲਿਓਨ। ਆਪੇ ਹੀ ਆਪਣੇ ਸੇਵਕਾਂ ਨੂੰ ਗਲ ਨਾਲ ਲਾ ਕੇ ਰੱਖਦਾ ਹੈ ਤੇ ਆਪ ਹੀ ਮਿਹਰ ਦੀ ਨਜ਼ਰ ਨਾਲ ਵੇਖਦਾ ਹੈ। ਨਾਨਕ ਭਗਤਾਂ ਸਦਾ ਆਨੰਦ, ਭਾਉ ਦੂਜਾ ਜਾਲਿਓਣ। ਉਹਨਾਂ ਸੇਵਕਾਂ ਨੂੰ, ਭਗਤਾਂ ਨੂੰ ਸਦਾ ਪ੍ਰਸੰਨਤਾ ਰਹਿੰਦੀ ਹੈ, ਕਿਉਂਕਿ ਉਹਨਾਂ ਦਾ ਮਾਇਆ ਦਾ ਪਿਆਰ ਉਸ ਮਾਲਕ ਨੇ ਆਪ ਹੀ ਸਾੜ ਦਿੱਤਾ ਹੈ। ਆਖੋ ਸਤਨਾਮ।
ਇਸ ਤਰ੍ਹਾਂ ਫਿਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਇਹ ਮਨ ਹਰ ਜੀ ਧਿਆਏ ਤੂੰ, ਪਰ ਹੁਣ ਤੂੰ ਕੀ ਕਰਨਾ ਹੈ? ਪਿਛਲੇ ਕੀਤੇ ਕਰਮਾਂ ਦੇ ਅਨੁਸਾਰ ਤੂੰ ਭੋਗ ਰਿਹਾ ਹੈ ਲੇਖ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਤੂੰ ਇੱਕ ਕੰਮ ਕਰਿਆ ਕਰ, ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਕਿਉਂਕਿ ਸੇਵਾ ਹੋਵੇ, ਸਿਮਰਨ ਹੋਵੇ, ਉਹੀ ਪ੍ਰਵਾਨ ਹੈ ਜੋ ਬੰਦਾ ਚਿੱਤ ਲਾ ਕੇ ਕਰਦਾ ਹੈ। ਆਖੋ ਸਤਨਾਮ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹੋਂ ਜਾਏ। ਇਹ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਜਦੋਂ ਉਹਦੀ ਬਖਸ਼ਿਸ਼ ਹੋ ਜਾਂਦੀ ਹੈ, ਮਾਲਕ ਇਹ ਸਦਾ ਲਈ ਉਹਦੇ 'ਚ ਗੁਣ ਹੈ ਕਿ ਉਹ ਦਾਤ ਬਖਸ਼ ਕੇ ਪਛਤਾਉਂਦਾ ਨਹੀਂ। ਉਹ ਦਾਤ ਦੇ ਕੇ ਨਾ ਸੁਣਾਵੇ ਨਾ ਪਛਤਾਵੇ। ਪਰ ਮਨੁੱਖ ਜੇ ਕੁਛ ਦੇ ਵੀ ਦੇਵੇ ਤਾਂ ਪਤਾ ਨਹੀਂ ਕਿੰਨੇ ਵਾਰੀ ਸੁਣਾ ਸਕਦਾ ਹੈ। ਪਰ ਮਾਲਕ ਨੇ ਬੜਾ ਕੁਛ ਦਿੱਤਾ, ਪਰ ਸਾਨੂੰ ਬੋਲ ਕੇ ਕਦੇ ਨਹੀਂ ਕਿਹਾ ਕਿ ਮੈਂ ਤੈਨੂੰ ਆਹ ਕੁਛ ਦਿੱਤਾ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਰੀ ਮਾਲਕ ਸਦਾ ਲਈ ਇਹ ਦਾਤਾਂ ਬਖਸ਼ ਦਿੰਦਾ ਹੈ, ਪਰ ਉਹ ਕਦੇ ਪਛਤਾਉਂਦਾ ਨਹੀਂ ਹੈ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਮੈਂ ਉਸ ਮਾਲਕ ਹਰੀ ਤੋਂ ਕੁਰਬਾਨ ਜਾਂਦਾ ਹਾਂ ਜਿਹਦੀ ਸੇਵਾ ਕੀਤਿਆਂ ਸੁੱਖ ਹੀ ਸੁੱਖ ਮਿਲਦਾ ਹੈ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਗੁਰਮੁਖ ਜਨ ਆਪਣੇ ਮਾਣ ਹੰਕਾਰ ਨੂੰ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਕਰਕੇ ਹਰੀ ਵਿੱਚ ਮਿਲੇ ਰਹਿੰਦੇ ਹਨ, ਉਹਦੇ ਨਾਲ ਅਭੇਦ ਰਹਿੰਦੇ ਹਨ। ਉਹਨਾਂ ਕੋਲ ਕੁਝ ਆਉਂਦਾ ਰਹੇ, ਕੁਝ ਜਾਂਦਾ ਰਹੇ, ਉਹਨਾਂ ਦੀ ਅਵਸਥਾ ਵਿੱਚ ਕੋਈ ਫਰਕ ਨਹੀਂ ਪੈਂਦਾ।
ਕੁਛ ਆ ਗਿਆ ਤਾਂ ਮਾਣ ਕੋਈ ਨਹੀਂ, ਕੁਛ ਚਲਿਆ ਗਿਆ ਤਾਂ ਅਫਸੋਸ ਕੋਈ ਨਹੀਂ, ਕਿਉਂਕਿ ਉਹ ਰਜਾ ਵਿੱਚ ਰਹਿਣ ਸਿੱਖ ਜਾਂਦੇ ਹਨ। ਆਖੋ ਸਤਨਾਮ। ਨਾਨਕ ਗੁਰਮੁਖ ਮਿਲ ਰਹੈ, ਭਾਵ ਗੁਰੂ ਨਾਲ ਮਿਲ ਕੇ ਰਹਿੰਦੇ ਆ। ਹਉਮੈ ਸ਼ਬਦ ਜਲਾਏ, ਸ਼ਬਦ ਦੇ ਨਾਲ ਆਪਣੀ ਹਉਮੈ ਨੂੰ ਸਾੜ ਲੈਂਦੇ ਹਨ। ਜਿਨ੍ਹਾਂ ਤੇ ਉਹ ਪਰਮਾਤਮਾ ਰਹਿਮਤ ਕਰਦਾ ਹੈ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਮਾਲਕ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਵਿੱਚ ਲਾਇਆ ਹੈ, ਆਪ ਹੀ ਸੇਵਾ ਵਿੱਚ ਲਾਉਂਦਾ ਹੈ ਤੇ ਆਪ ਹੀ ਬਖਸ਼ਿਸ਼ ਕਰਦਾ ਹੈ, ਕਿਉਂਕਿ ਸਭਨਾ ਕਾ ਮਾਪਿਓ ਆਪ ਹੈ, ਆਪੇ ਸਾਰ ਕਰੇ। ਸਭਨਾ ਕਾ ਮਾਪਿਓ ਆਪ ਹੈ, ਕਿਉਂਕਿ ਉਹ ਆਪ ਹੀ ਸਭਨਾ ਦਾ ਅਸਲੀ ਮਾਤਾ ਪਿਤਾ ਹੈ ਤੇ ਆਪ ਹੀ ਸਭ ਦੀ ਸੰਭਾਲ ਕਰਨ ਵਾਲਾ ਹੈ। ਜਿਵੇਂ ਆਪਾਂ ਸ਼ਬਦ ਪੜਿਆ ਵੀ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਇਸ ਤਰ੍ਹਾਂ ਸਭਨਾ ਕਾ ਮਾਪਿਓ ਆਪ ਹੈ, ਆਪੇ ਸਾਰ ਕਰੇ। ਤੂੰ ਵੀ ਗੁਰੂ ਅੱਗੇ ਖੜ ਕੇ ਹੀ ਕਿਹਾ ਕਰ, ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਪੋ ਕਿਹਾ ਕਾੜਾ ਜੀ। ਫਿਰ ਮੈਨੂੰ ਕਾਹਦਾ ਫਿਕਰ ਹੈ? ਮੇਰਾ ਅਸਲੀ ਰਿਸ਼ਤੇਦਾਰ ਸਕਾ ਸੰਬੰਧੀ ਮਾਂ ਪਿਓ ਸਤਿਗੁਰੂ ਜੀ ਤੂੰ ਹੀ ਹੈ। ਆਖੋ ਸਤਨਾਮ। ਫਿਰ ਨੰਬਰ 2 ਅਰਦਾਸ ਕਰਨੀ ਆ, ਅਸੀਂ ਔਗਣਾਂ ਦੇ ਭਰੇ ਹੋਏ ਆ, ਤੂੰ ਸਾਡਾ ਮਾਂ ਪਿਓ ਹੈ, ਤੂੰ ਬਖਸ਼ਣਹਾਰ ਹੈ। ਹਮ ਅਵਗਣ ਭਰੇ ਏਕ ਗੁਣ ਨਾਹੀ। ਅਸੀਂ ਤੇ ਔਗਣਾਂ ਦੇ ਭਰੇ ਹੋਏ ਆ, ਇੱਕ ਵੀ ਗੁਣ ਨਹੀਂ ਸਾਡੇ ਵਿੱਚ ਤਾਂ। ਹਮ ਅਵਗਣ ਭਰੇ ਏਕ ਗੁਣ ਨਾਹੀ। ਅਸੀਂ ਤੇ ਅੰਮ੍ਰਿਤ ਵਰਗਾ ਰਸ ਬਚਨ ਛੱਡ ਕੇ ਜ਼ਹਿਰ ਖਾਣ ਵਾਲੇ ਆ। ਅੰਮ੍ਰਿਤ ਛਾੜ, ਅੰਮ੍ਰਿਤ ਨੂੰ ਛੱਡ ਕੇ ਵਿਖੈ ਵਿਖ ਖਾਈ, ਜ਼ਹਿਰ ਖਾਣ ਵਾਲੇ ਆ। ਜ਼ਹਿਰ ਵਰਗੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ, ਜ਼ਹਿਰ ਵਰਗੇ ਖਾਣੇ ਚੰਗੇ ਲੱਗਦੇ ਨੇ, ਅੰਮ੍ਰਿਤ ਵਰਗੇ ਬੋਲ ਚੰਗੇ ਨਹੀਂ ਲੱਗਦੇ, ਅੰਮ੍ਰਿਤ ਵਰਗਾ ਖਾਣਾ ਵੀ ਚੰਗਾ ਨਹੀਂ ਲੱਗਦਾ। ਆਖੋ ਸਤਨਾਮ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਹਰੀ ਨੇ, ਮਾਲਕ ਨੇ ਮਨੁੱਖਾਂ ਨੂੰ ਸੇਵਾ ਵਿੱਚ ਲਾਇਆ ਹੈ, ਆਪ ਹੀ ਬਖਸ਼ਿਸ਼ ਕਰਦਾ ਹੈ, ਕਿਉਂਕਿ ਸਭਨਾ ਕਾ ਮਾਪਿਓ ਆਪ ਹੈ। ਆਪੇ ਸਾਰ ਕਰੇ।
ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਜੋ ਮਨੁੱਖ ਨਾਮ ਜਪਦੇ ਹਨ, ਉਹ ਆਪਣੇ ਟਿਕਾਣੇ ਤੇ ਆਪਣੇ ਅੰਦਰ ਨੂੰ ਟਿਕਾ ਵਿੱਚ ਰੱਖਦੇ ਹਨ, ਟਿਕੇ ਰਹਿੰਦੇ ਹਨ ਤੇ ਹਰੇਕ ਯੁੱਗ ਵਿੱਚ ਉਹਨਾਂ ਦੀ ਸੋਭਾ ਹੁੰਦੀ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਸਦਾ ਰਹਿਣ ਵਾਲੀ ਸੋਭਾ ਹੈ। ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਚਾਰ ਕੁ ਦਿਨਾਂ ਦੀ ਸੋਭਾ ਹੈ, ਪਰ ਨਾਮ ਦੀ ਬੰਦਗੀ ਦੀ ਸੋਭਾ ਸਦਾ ਰਹਿਣ ਵਾਲੀ। ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਮਾਣ ਇੱਜ਼ਤ ਮਨੁੱਖ ਨੂੰ ਨਹੀਂ, ਉਹਦੀ ਮਾਇਆ ਨੂੰ। ਜਿੰਨਾ ਚਿਰ ਮਾਇਆ ਲੋਕ ਮਾਣ ਕਰਦੇ, ਜਿੱਦਣ ਚਲੀ ਗਈ ਮਾਣ ਕਰਨਾ ਛੱਡ ਦਿੰਦੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਇਸ ਤਰ੍ਹਾਂ ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਹੇ ਕਰਤਾਰ, ਤੂੰ ਸਾਰੀ ਕੁਦਰਤ ਨੂੰ ਰਚਣ ਵਾਲਾ ਹੈ। ਸਾਰੀ ਕੁਦਰਤ ਤਿੰਨਾਂ ਲੋਕਾਂ ਵਿੱਚ ਤੂੰ ਰਮਿਆ ਹੋਇਆ ਤੇ ਤੇਰੀ ਰਚਨਾ ਹੈ। ਤੈਥੋਂ ਬਿਨਾ, ਤੁਝ ਬਿਨ ਅਵਰ ਨਾ ਕੋਈ, ਤੇਰੇ ਬਿਨਾ ਤੇਰੇ ਜਿੱਡਾ ਹੋਰ ਕੋਈ ਮੈਨੂੰ ਨਜ਼ਰ ਨਹੀਂ ਹੁੰਦਾ। ਤੂੰ ਆਪੇ ਸਿਸ਼ਟ ਸਿਰਜੀਆ, ਆਪੇ ਫੋਨਾ ਗੋਈ। ਤੂੰ ਆਪ ਹੀ ਸਿਸ਼ਟ ਸਿਰਜਿਆ ਕਿ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹੈ ਤੇ ਆਪ ਹੀ ਫਿਰ ਨਾਸ ਕਰਨ ਵਾਲਾ ਹੈ। ਆਪੇ ਫੁਨ ਗੋਈ, ਗੋਈ ਭਾਵ ਨਾਸ ਕਰਨਾ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਸਭ ਥਾਈਂ ਹਰੀ ਦਾ ਹੀ ਹੁਕਮ ਵਰਤ ਰਿਹਾ ਹੈ, ਮਾਲਕ ਦਾ ਹੀ ਹੁਕਮ ਵਰਤ ਰਿਹਾ ਹੈ। ਜੋ ਉਹ ਕਰਦਾ ਹੈ ਸੋਈ ਹੁੰਦਾ ਹੈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ।
ਇਸ ਤਰ੍ਹਾਂ ਭਾਈ ਜੋ ਮਨੁੱਖ ਗੁਰੂ ਜੀ ਦੇ ਸਨਮੁਖ ਰਹਿੰਦਾ ਹੈ, ਉਹਦੇ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ, ਉਹਦੇ ਉਪਦੇਸ਼ ਨੂੰ ਸੁਣਦਾ ਰਹਿੰਦਾ ਹੈ, ਉਹਨੂੰ ਮਾਲਕ ਫਿਰ ਵਡਿਆਈ ਬਖਸ਼ਦਾ ਹੈ। ਉਹ ਉਸ ਹਰੀ ਨੂੰ ਮਿਲ ਪੈਂਦਾ ਹੈ। ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ ਸੁਧ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਗੁਰੂ ਦੇ ਸਨਮੁਖ ਮਨੁੱਖ ਹਰੀ ਨੂੰ ਸਿਮਰਦੇ ਹਨ, ਜਿਨ੍ਹਾਂ ਨੇ ਅਰਾਧਿਆ, ਗੁਰਮੁਖ ਨਾਨਕ ਆਰਾਧਿਆ, ਉਹਦੀ ਆਰਾਧਨਾ ਕੀਤੀ, ਬੰਦਗੀ ਕੀਤੀ। ਸਭ ਆਖੋ ਧੰਨ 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 ਗੁਰ ਸੋਈ। ਇਸ ਕਰਕੇ ਸਾਰੇ ਇਹ ਕਿਹਾ ਕਰੋ ਕਿ ਐ ਸਤਿਗੁਰੂ ਤੂੰ ਧੰਨ ਹੈ, ਤੂੰ ਧੰਨ ਹੈ, ਤੂੰ ਧੰਨ ਹੈ। ਉਹਨੂੰ ਧੰਨ ਹੀ ਕਹਿ ਸਕਦੇ ਆ। ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਜਿਹਦੇ ਅੱਗੇ ਕੋਈ ਜ਼ੋਰ ਨਹੀਂ, ਉਹਦੇ ਅੱਗੇ ਨਮਸਕਾਰ, ਉਹਦੇ ਅੱਗੇ ਨੀਵੇਂ ਹੋ ਕੇ ਅਰਦਾਸ ਹੀ ਕਰ ਸਕਦੇ ਆ। ਆਖੋ ਸਤਨਾਮ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।